ਹਾਂਜੀ ਮਿੱਤਰ ਪਿਆਰਿਓ, ਕੀ ਹਾਲ ਚਾਲ ਨੇ? ਇੱਕ ਬਹੁਤ ਹੀ ਨੀਚ ਹਰਕਤ, ਘਟੀਆ ਕਰਤੂਤ, ਪਤਾ ਨਹੀਂ ਕੌਣ ਨੇ ਲੋਕ, ਕੌਣ ਤਾਂ ਨਾ। ਅਸੀਂ ਆਏ ਤੋਂ ਸ਼ੂਟ ਕਰਨ ਵੀਡੀਓ ਦਾ ਆਪਦਾ ਸਾਡੇ ਪਿੰਡ ਦਾ ਬਾਹਰ ਬਾਈ ਟੋਬਾ ਹੈ, ਸਾਡੀ ਜਿਹੜੀ ਗਊਸ਼ਾਲਾ ਹੈ, ਗਊਸ਼ਾਲਾ ਦੇ ਸਾਹਮਣੇ ਤੁਸੀਂ ਬੈਕ ਸਾਈਡ ਤੇ।
ਦੋ ਦੋ ਦਿਨ ਹੋ ਗਏ ਬਈ, ਇਹ ਬ- ਬ- ਮੈਨੂੰ ਉਸ ਬੰਦੇ ਦੱਸਿਆ, ਉਹ ਕਹਿੰਦਾ ਦੋ ਦਿਨ ਹੋ ਗਏ ਨਾ ਪਾਣੀ ਨਾ ਕੱਖ, ਆ ਟੂਣਾ ਕਰਕੇ ਨਾ ਆਹ ਦੇਖ ਲਓ ਬੱਚਾ ਅਮਰੀਕੀ ਇੱਥੇ ਹੀ ਬੰਨ ਰਿਹਾ।
ਹੋਰ ਆਹ ਅਮਰੀਕੀ ਬੱਚਾ ਹੈ। ਆਹ ਇੱਕ ਦਿਖਾ, ਦੇਖ ਆਹ ਭੈਣ ਦਾ ਹਾਰ ਸ਼ਿੰਗਾਰ ਦੇ ਵਿੱਚ ਉਹਦੇ ਕਾਜਲ, ਸੰਧੂਰ, ਸੀਸਾ, ਕੰਘੀ, ਇੱਕ ਆਹ ਖੋਪੇ ਦਾ ਗੁੱਟ, ਇੱਕ ਆਹ ਚੁੰਨੀ,
ਆ ਖਾਸਾ ਕੁਛ ਹੈ ਆ। ਬਾਕੀ ਕਹਿੰਦੇ ਕੁੱਤੇ ਖਾ ਕੇ ਮਤਲਬ ਮੀਟ ਮੂਟ ਵੀ ਰੱਖ ਕੇ ਜਿੱਥੇ ਬੂਟੀਆਂ ਪਰਾਂ ਪਈਆਂ ਨੇ ਬਈ।
ਪਤਾ ਨਹੀਂ ਕੀ ਕੁਛ ਰੱਖਤ ਜੇ। ਆਹ ਦੇਖ ਲਓ, ਆਹ ਬੰਨ ਰੱਖਿਆ ਬੱਚਾ।
ਕੱਲ ਦਾ ਭੁੱਖਾ ਤਾਂ ਹੈ ਬਈ ਇਹ ਬੱਚਾ।
ਮੈਂ ਤਾਂ ਅੱਜ ਆ ਕੇ ਦੇਖਿਆਗਾ
ਆਹ ਦੱਸੋ ਕਿ ਚੰਗੀ ਕਰਤੂਤ ਹੈ ਲੋਕਾਂ ਦੀ ਕਹਿੰਦੇ।
ਯਾਰ, ਐਡੀਆਂ
ਇਹਦੇ ਨਾਲ ਭਲਾ ਨਹੀਂ ਹੁੰਦਾ ਬਈ, ਭਲਾ ਇਹਦੇ ਨਾਲ ਨਹੀਂ ਹੁੰਦਾ।
ਐਡੀਆਂ ਗਿਰੀਆਂ ਹਰਕਤਾਂ ਕਾਹਤੋਂ ਲੱਗ ਗਏ ਲੋਕ ਕਰਨ, ਸਮਝਣ ਦੀ ਕੀ ਟੂਣੇ ਟਾਮਣ ਨਾਲ ਕੀ ਹੋ ਜਾਊਗਾ, ਦੱਸੋ ਕੁਛ ਹੁੰਦਾਗਾ?
ਲੈ ਆਪਣੇ ਹੱਥ ਲਾ ਤੇਰਾ ਕੀ ਇਹਦਾ ਸਾਨੂੰ ਕੀ ਮਾਰ ਦੂ ਦੱਸੇ ਕੇ।
ਹਰ ਲੋਕ ਵਹਿਮ ਕਰਦੇ ਨੇ, ਚੱਲ ਜੀ ਜਿੱਦਾਂ ਹਨਾ ਆਪਾਂ ਕਹਿੰਦੇ ਵਹਿਮ ਕਰਦੇ ਵੀ ਇਹਦੇ ਹੱਥ ਨਾ ਕਰਦੇ, ਪੈਰ ਨਾ ਕਰਦੇ। ਮੈਂ ਤਾਂ ਵੀਹ ਵਾਰ ਲੱਤ ਮਾਰੀ, ਵੀਹ ਵਾਰ ਚੱਕ ਕੇ ਖਾਧਾ ਹੈਗਾ, ਇਹਨੂੰ ਵੀ ਖਾ ਲਾਂਗੇ ਹੁਣ, ਕੋਈ ਚੱਕਰ ਨਹੀਂ। ਪਰ ਗੱਲ ਐ ਵੀ ਜਿਹੜਾ ਆਹ ਬੇਜ਼ਬਾਨ ਬੰਨ ਰੱਖਿਆ ਹੈਗਾ, ਆਹ ਦੇਖ ਐਡੇ ਘਟੀਆ ਲੋਕ ਵੀ ਇਹਨੂੰ ਆਹ ਬਾਗੇ ਬੰਨ ਕੇ ਦੋ ਕਈ ਦਿਨ ਹੋ ਗਏ, ਦੋ ਦਿਨ ਹੋ ਗਏ।
ਆਹ ਦੇਖ, ਆਹ ਦੇਖ, ਦੋ ਦਿਨ ਹੋ ਗਏ ਮੈਨੂੰ ਦੱਸਿਆ ਇਹਦੇ ਨੂੰ।
ਮੈਂ ਤਾਂ ਅੱਜ ਆ ਕੇ ਦੇਖਿਆ, ਚੱਲ ਹਨਾ ਗੌਰ ਕਰੀਏ ਹੁਣ ਤਾਂ ਵੀਡੀਓ ਬਣਾਉਣੇ ਤਾਂ ਕੇ ਦੇਖਿਆ ਵੀ ਜਮੀ ਲੋਕ ਯਾਰ ਇਦੂ ਵੱਧ ਕਿੱਥੇ ਕਰਨਗੇ, ਕਿੱਥੇ ਲੇਖਾ ਦੇ ਉਸੇ ਕੰਮਾਂ ਦਾ। ਮੈਨੂੰ ਦੱਸੋ, ਇਹ ਬੇਜ਼ਬਾਨ ਤੁਹਾਨੂੰ ਬੋਲ ਕੇ ਦੱਸੂ ਇਹ ਵੀ ਮਾਰੇ ਭੁੱਖਾਂ ਪਿਆਸਾਂ, ਧੁੱਪ ਚ ਆ ਛਾਂ ਚ ਆ, ਮੀਂਹ ਕਣੀ ਸੌ ਵੀ ਰਾਤ ਨੂੰ ਬੱਦਲਬਾਈ ਗੜਕ ਗਈ, ਕੁਛ ਮਰਜ਼ੀ ਹੋਵੇ ਹਨਾ।
ਰਿੰਗਣ ਲੱਗ ਰਹੀ ਦੀ ਕਹਿੰਦੇ ਮੈਂ ਪਾਣੀ ਕਹਿੰਦੇ ਬਾਲਟੀ ਰੱਖੀ ਹੈ ਪਾਣੀ, ਮੈਂ ਵੀਡੀਓ ਬਣਾ ਕੇ ਸੁਣ ਕੇ ਫਿਰ ਖੋਲਾਂਗੇ ਇਹਨੂੰ।
ਐਡੇ ਘਟੀਆ ਲੋਕ, ਪਤਾ ਨਹੀਂ ਯਾਰ ਕੀ ਇਹਨਾਂ ਨੂੰ ਕੌਣ ਕਹਿੰਦਾ ਕੌਣ ਤਾਂ ਨਾ ਵੀ ਤੁਸੀਂ ਆਹ ਕਰਮ ਕਰੋ, ਵੀ ਆਹ ਕੰਮ ਕਰੋ, ਤੁਸੀਂ ਇੱਥੇ ਟੂਣਾ ਇੱਥੇ ਕਰ ਦਿਓ। ਪਿੱਪਲ ਹੈ, ਪਿੱਪਲ ਦਾ ਦਰਖਤ ਹੈਗਾ, ਸਾਡਾ ਟੋਬਾ ਹੈਗਾ ਪਿੰਡ ਦਾ ਬਾਹਰਲੀ ਸਾਈਡ ਇੱਥੇ ਆ, ਉਹ ਬੈਕ ਸਾਈਡ ਉੱਥੇ ਗਊਸ਼ਾਲਾ ਰਹੀ, ਇੱਧਰ ਨਾਲ ਸਾਡੇ ਮੈੜੀ ਹੈਗੀ।
ਹਾਂ, ਇਹਦਾ ਪਤਾ ਨੀ ਕਿਸੇ ਪਿੰਡ ਦੇ ਬੰਦੇ ਦੀ ਕੰਮ ਹੈ ਯਾਰ, ਪਿੰਡ ਦੇ ਬੰਦੇ ਦਾ ਕਹਿੰਦੇ।
ਹਾਂ ਕੰਮ ਤਾਂ ਪਿੰਡ ਦੇ ਬੰਦੇ ਦੀ ਹੈ, ਪਤਾ ਨਹੀਂ ਕੋਈ ਭਾਈ ਡੋਲਾ ਡੂਲਾ ਰੁਕਿਆ ਖੜਾ ਹੈ, ਪਤਾ ਨਹੀਂ ਭਾਈ ਕੋਈ ਕਿਸੇ ਕਿਸੇ ਕੁੜੀ ਕਤਰੀ ਉੱਪਰ ਦੀ ਕਰਦਾ ਹੈਗਾ।
ਹਾਂ ਹਾਂ, ਐ ਨੀ ਪੂਰ ਚੜਦਾ ਬਈ, ਐ ਨੀ ਪੂਰ ਚੜਦਾ, ਉਹਦਾ ਰੱਬ ਦੇ ਸੰਜੋਗ ਲਿਖੇ ਉਹਨੇ ਕੋਈ ਕੰਮ ਹੈ ਐ, ਰੱਬ ਤੋਂ ਬਗੈਰ ਕਹਿੰਦੇ ਪੱਤਾ ਵੀ ਨਹੀਂ ਹਿਲਦਾ। ਇਹ ਟੂਣੇ ਕੰਮਣਾ ਕੁਛ ਨਹੀਂ ਫਰਕ ਪੈਂਦਾ, ਟੂਣਾ ਆਪ ਹੀ ਪਿੱਛੇ ਜਾਊਂਗੀ।
ਅੰਧ ਵਿਸ਼ਵਾਸਾਂ ਦੇ ਵਿੱਚ ਫਸੇ ਪਏ ਨੇ ਲੋਕ, ਪਤਾ ਨਹੀਂ ਉਹਨੂੰ ਕਦੋਂ ਅਕਲ ਆਊ, ਪਤਾ ਨਾ ਮਰੀ ਯਾਰ ਹਨਾ।
ਹਾਂ, ਹੁਣ ਜਿਹਨੇ
ਇੱਕ ਇਹੋ ਜਿਹੇ ਬਾਬੇ ਨੇ ਭੈਣ ਦੇਖਾਂ ਜਿਹੜੇ ਇਹਨੂੰ ਕਹਿੰਦੇ ਨੇ ਜਾ ਕੇ ਵੀ ਤੁਸੀਂ ਉੱਥੇ ਫਲਾਣੇ ਥਾਂ ਤੇ ਕੋਈ ਚਰਸਤੇ ਤੇ ਕਿਸੇ ਪਿੱਪਲ ਨਾਲ, ਕਿਸੇ ਬੇਰੀ ਨਾਲ, ਕਿਸੇ ਅੱਕ ਨਾਲ ਹਨਾ, ਕਿਸੇ ਵੀ ਕਿਸੇ ਮੋੜ ਤੇ ਵੀ ਉੱਥੇ ਆਹ ਚੀਜ਼ ਕਰਦੇ ਹੋ।
ਆ ਕਿਸੇ ਬਾਬੇ ਨੇ ਚਾਰ ਪੰਜ ਹਜ਼ਾਰ ਰੁਪਏ ਲਿਆ ਹੋਣਾ ਹੈ, ਚਾਰ ਪੰਜ ਹਜ਼ਾਰ ਦੇ ਕਹਿੰਦੇ ਗਊਸ਼ਾਲੇ ਕੱਖ ਪਾਉਂਦਾ ਹੈ, ਜਿਹਨੂੰ ਕਹਿੰਦੇ ਕੱਖ ਪਾਉਂਦਾ ਪੁੰਨ ਲੱਗਦਾ ਹੈ।
ਕਿਸੇ ਗਰੀਬ ਨੂੰ ਦੇਣ ਦਾ ਮਾੜੇ ਮੋਟੇ ਕੰਮ ਧੰਦੇ ਆਂਦੇ ਹੈ।
ਉਹੀ ਤਾਂ ਗੱਲ ਹੈ।
ਦੱਸ ਵੀ ਆ ਤੁਹਾਡੀ ਭੈਣ ਦਾ ਮਕਲਾਵਾ ਤੁਹਾਡੀ ਦਾ, ਇਹ ਤਾਂ ਸਾਡੇ ਪਿੰਡ ਦੀ, ਜੇ ਕੋਈ ਸੁਣਦਾ ਜਿਹੜਾ ਸਾਡੇ ਪਿੰਡ ਦਾ ਭਾਈ, ਜੇ ਕੋਈ ਮਰਜ਼ੀ ਹੈ ਚੱਲ ਬਗਾਨੇ ਹੁਣ ਆਪਾਂ ਨੂੰ ਕੀ ਬਾਹਰਲੇ ਹਨਾ, ਜਿਹੜਾ ਸਾਡੇ ਪਿੰਡ ਦਾ ਖਾਵੇ ਕਿਹੜੇ ਭੈਣ ਗੜਾਈ ਹੈਗੀ, ਕੀ ਕਰੇ ਵੀ ਆਹ ਭੈਣ ਦੇ ਖਸਮ ਤੁਸੀਂ ਕੀ ਇਹ ਕਾਲ ਕਰਤੂਤ ਕਰਨ ਲੱਗੇ ਹੋ?
ਹੂੰ ਹੂੰ ਹਾਂ ਉਹੀ ਤਾਂ ਗੱਲ ਹੈ ਤੇਰਾ। ਹਾਂ ਦੱਸ ਕਹਿੰਦੇ।
ਕੋਈ ਚੰਗੀ ਕੋਈ ਚੰਗੇ ਕੰਮ ਦੀ ਰੀਸ ਕਰ ਲਓ ਭੈਣ ਦੇ, ਸਾਡੇ ਵਾਂਗੂ ਵੀਡੀਓ ਬਣਾਉਣ ਲੱਗ ਜਾਓ।
ਹੋਰ
ਦੱਸ ਆਹ ਦੇਖੋ, ਆਹ ਬੇਜ਼ਬਾਨ ਆਹ ਬੰਤਾ ਦੋ ਦਿਨ ਹੋ ਗਏ ਤੇ ਮੈਂ ਤਾਂ ਕੋਈ ਦੇਖਿਆ ਨਹੀਂ ਵੀ ਕੱਖ ਪਏ ਨੇ, ਕੋਈ ਕੰਡਾ ਪਿਆ, ਕੁਛ ਪੀਏਗਾ।
ਹਾਂ ਲੈ ਇਹਨੂੰ ਖੋਲੀ ਬਈ, ਲੈ ਹੁਣ ਸਾਰੇ।
ਲੈ ਛੱਡ ਦੇ, ਇਸ ਤਾਂ ਆ ਕੇ ਹੁਣ ਦੇਖਿਆਗਾ, ਲੈ ਛੱਡ ਦੇ ਪਰ ਜਾਣ ਦੇ,
ਹਾਂ ਚੱਲ ਆ ਜਾ, ਪਾਣੀ ਪਿਆਵਾਂ ਤੈਨੂੰ, ਆ ਜਾ ਆ ਜਾ।
ਟੋਬੇ 'ਚ ਨਹੀਂ ਜਾਂਦਾ ਹੈਗਾ ਇਹ। ਤਾਂ ਦੇਖ ਲਓ ਹਨਾ ਕੱਡੀਆਂ ਘਟੀਆ ਹਰਕਤਾਂ ਨੇ ਇਹ, ਕਿੱਡੀ ਗਿਰੀ ਹੋਈ ਸੋਚ ਦਾ ਮਾਲਕ ਹੋਊ ਬੰਦਾ ਜਿਹੜਾ ਕਰਕੇ ਗਿਆ ਹੋਊ ਇਹ ਚੀਜ਼, ਹਨਾ? ਵੀ ਸ਼ਰਮ ਆਉਣੀ ਚਾਹੀਦੀ ਯਾਰ। ਤੁਸੀਂ ਆਹ ਚੀਜ਼ਾਂ ਨਾਲ ਦੱਸੋ ਹੈਂ, ਕਦੇ ਆਹ ਜਿਹੜੇ ਆਪਣੇ ਖੋਪੇ ਦੇ ਗੁੱਟ ਨੇ, ਨਾਰੀਅਲ ਨੇ, ਵੀ ਇਹਨਾਂ ਨਾਲ ਤੁਹਾਡੇ ਗ੍ਰਹਿ ਕਲੇਸ਼ ਕੱਟਣਗੇ? ਮੈਂ ਤਾਂ ਨਹੀਂ ਕਹਿੰਦਾ ਹੈਗਾ। ਮੈਨੂੰ ਇੱਕ ਬੰਦਾ ਸਾਬਤ ਕਰਦਾ ਵੀ ਆਹ ਚੀਜ਼ਾਂ ਰੱਖਣ ਨਾਲ, ਆਹ ਚੁੰਨੀਆਂ ਚੜਾਉਣ ਨਾਲ ਜਿਹੜੀਆਂ ਰੱਖਦੇ ਨੇ, ਹਨਾ, ਵੀ ਆਹ ਸੰਦੂਰ, ਟਿੱਕੀ, ਕਾਜਲ ਕੂਜਲ ਇਹਨਾਂ ਧਰਨ ਨਾਲ ਕਦੇ ਗ੍ਰਹਿ ਕੱਟਣਗੇ? ਵੀ ਮੈਨੂੰ ਮੈਨੂੰ ਸਾਬਤ ਕਰ ਦਿਓ, ਮੈਂ ਫਿਰ ਉਹ ਚੀਜ਼ ਦਾ ਦੇਣਦਾਰ ਹਾਂ ਵੀ ਚੀਜ਼ਾਂ ਨਾਲ ਗ੍ਰਹਿ ਕੱਟਣਗੇ। ਕਦੇ ਨਹੀਂ ਕੱਟਦੇ ਹੈਗੇ। ਕੋਈ ਮਾੜਾ ਚੰਗਾ ਸਮਾਂ ਬੰਦੇ ਆਉਂਦਾ ਹੁੰਦਾ, ਕੋਈ ਚੱਕਰ ਨਹੀਂ, ਪਰ ਆਹ ਚੀਜ਼ਾਂ ਬਾਈ ਬਣ ਕੇ ਆਹ ਚੀਜ਼ਾਂ ਤੋਂ ਪਰਹੇਜ਼ ਕਰੋ, ਕੁਛ ਨਹੀਂ ਹੈਗਾ।
ਉਹ ਦੇਖ ਲੈ ਬਈ, ਕਹਿੰਦੇ ਕਿਵੇਂ ਕਹਿੰਦੇ ਜਰਾ ਦੇਖਿਆ ਘਾਹ ਖਾਣ ਲੱਗ ਰਿਹਾ, ਜਰਾ ਭੁੱਖਾ ਮਰਨ ਲੱਗ ਰਿਹਾ ਸੀ। ਉਹ ਦੇਖ ਲੈ ਕਿਵੇਂ ਕਹਿੰਦੇ ਦਰੱਤੇ ਮਾਰਦਾ ਫਿਰਦਾ ਹੈ।
ਫਿਰ ਹੁਣ ਕੀ ਕਰੇ ਬਾਈ, ਭੁੱਖਾ ਮਰਦਾ ਕਰੂਗਾ ਹੈ।
ਹੋਰ
ਮੈਂ ਕਹਿਣਾ ਵੀ ਬਾਬੇ ਐਡੇ ਗਿਰੀ ਸੋਚ ਦੇ ਮ- ਜਿਹੜੇ ਲੋਕ ਨੇ, ਮਾਲਕ ਨੇ, ਭੈਣ ਦੇ ਹੈਗਾ ਤਾਂ ਸਾਡੇ ਪਿੰਡ ਦੇ ਹੀ ਹੈ।
ਹਾਂ, ਜੇ ਰੁਪਈਆ ਫੜਾਉਣਾ ਸਾਨੂੰ ਫੜਾ, ਸੁਣ ਗਈ ਨਾ ਗੱਲ ਚ ਕਿਸੇ ਦਾ ਬਹਿ ਕੇ ਫੜਾ, ਕਹਿੰਦੇ ਸਾਨੂੰ ਫੜਾ ਦੇ ਰੁਪਈਆ, ਅਸੀਂ ਵਿਆਹ ਕਰਾਵਾਂਗੇ ਫਿਰ।
ਹੋਰ ਭੈਣ ਦੇ ਖਸਮ, ਉਹ ਜਿਹੇ ਮਾੜੇ ਕੰਮ ਨਾ ਕਰੋ। ਗਾਲਾਂ ਦਾ ਕੱਢ, ਗਾਲਾਂ ਬਾਈ ਨਿਕਲਦੀਆਂ ਸਾਥੋਂ, ਸੱਚੀਆਂ ਗਾਲਾਂ ਨਿਕਲਦੀਆਂ।
ਹਾਂ ਹਾਂ ਹੋਰ ਫਿਰ ਕਹਿੰਦੇ ਗੁੱਸੇ 'ਚ ਨਿਕਲਦੀ ਹੈ।
ਚੱਲ ਠੀਕ ਹੈ, ਵੀ ਆਹ ਘਟੀਆ ਹਰਕਤਾਂ ਨਾ ਕਰੋ, ਨਾ ਕਰੋ।
ਇਹਨੂੰ ਡੇਗਦੇ ਪ੍ਰਾਣ, ਇਹਨੂੰ ਪ੍ਰਾਣ ਡੇਗਦੇ ਪ੍ਰਾਣ।
ਚੱਲ ਆਪਾਂ ਤਾਂ ਹੁਣ ਖਾ ਲਾਂਗੇ, ਮੈਂ ਖਾਊਂਗਾ ਵੀ ਦਿਖਾਊਂਗਾ, ਕੋਈ ਚੱਕਰ ਨਹੀਂ, ਕੁਛ ਨਹੀਂ ਹੈਗਾ ਚੀਜ਼ਾਂ ਦੇ ਵਿੱਚ ਬਾਈ।
ਹੂੰ ਹਾਂ।